ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅੱਜ ਯੋਗਾ ਤੇ ਗਏ ਸੀ, ਪਰ ਸਾਡੇ ਅੱਜ ਯੋਗਾ ਟ੍ਰੇਨਰ ਟੀਚਰ ਨਹੀਂ ਆਈ ਸੀ, ਫਿਰ ਅਸੀਂ ਆਪ ਹੀ ਯੋਗਾ ਕਰ ਕੁਰ ਕੇ ਆ ਗਏ। ਤੇ ਗਰਮੀ ਬਹੁਤ ਜ਼ਿਆਦਾ, ਪਰ ਅੱਜ ਥੋੜ੍ਹੀ ਘੱਟ ਹੈ ਕਹਿੰਦੇ, ਕੱਲ੍ਹ ਜ਼ਿਆਦਾ ਸੀ, ਕੱਲ੍ਹ 48 48 ਸੀ। ਬਠਿੰਡੇ ਦਾ ਹਾਈ ਹੁੰਦਾ ਨਾ, ਪਰ ਬਠਿੰਡੇ ਥੋੜ੍ਹੀ ਜ਼ਿਆਦਾ ਗਰਮੀ ਆ। ਬਠਿੰਡਾ ਜ਼ਿਲ੍ਹਾ ਜੋ ਵੀ ਹੈ ਏਰੀਆ, ਉਹ 'ਚ ਗਰਮੀ ਥੋੜ੍ਹੀ ਜ਼ਿਆਦਾ ਹੁੰਦੀ ਆ। ਤੇ ਆਹ ਗਮਲੇ ਗੁਮਲੇ ਸਾਰੇ ਸੈੱਟ ਕਰਕੇ ਹਟੀ ਹਾਂ ਦੁਬਾਰਾ, ਇੱਥੇ ਲਾਏ ਆ ਹੁਣ ਸਾਰੇ ਚੱਕ ਕੇ ਉੱਧਰੋਂ ਦੋ। ਆਹਾ ਇੱਕ ਆਹ ਉੱਧਰੋਂ ਚੁੱਕਿਆ ਵੀ, ਬਸ ਇੱਕ ਰਹਿ ਗਿਆ, ਉਹ ਵੀ ਉੱਧਰੋਂ ਚੱਕਿਆ। ਫਿਰ ਸੈੱਟ ਜੇ ਕਰਕੇ ਨਾ ਸਾਰੇ ਲਾਉਂਦੇ ਆ ਦੁਬਾਰਾ। ਗਰਮੀ ਬਹੁਤ ਜ਼ਿਆਦਾ, ਹੁਣ ਮੈਂ ਪਾਣੀ ਬਾਲਟੀ ਨਾ ਪਾਇਆ, ਪਾਈਪ ਉੱਧਰ ਚੱਕਣ ਦੀ ਹਿੰਮਤ ਨਹੀਂ ਹੋਈ। ਆਹ ਦੇਖ ਲਓ ਵਿਚਾਰੇ, ਗਰੀਨਰੀ ਤਾਂ ਇੰਝ ਹੀ ਕਰਦਾ ਵੀ ਸਾਰੀ ਗਰੀਨਰੀ ਗਰੀਨਰੀ ਕਰ ਲਵੇ, ਠੰਡਾ ਹੋ ਜਾਂਦਾ ਨਾ ਇਹਦੇ ਨਾਲ ਸਾਰਾ। ਜਿੰਨੀ ਗਰੀਨਰੀ ਹੋਊਗੀ ਉਨਾ ਠੰਡਾ ਹੋਊਗਾ। ਹੁਣ ਸਾਡੇ ਤੁਸੀਂ ਆਹ ਦੇਖੋ, ਆਹ ਡੇਕ ਆ, ਉਹ ਜਾਮਨ ਹੈ, ਉਹ ਬਾਹਰ ਡੇਕ ਹੈ, ਹਨਾ। ਹਜੇ ਤਾਂ ਆਹ ਜਾਮਨ ਬਹੁਤ ਸੀ, ਇਹਨਾਂ ਨੇ ਸਾਰੀ ਛਾਂਗਤੀ, ਛਾਂਗ ਕੇ ਖਰਾਬ ਕਰਤੀ। ਚਲੋ ਬੂਟੇ ਵੀ ਲੱਗ ਜਾਣ ਨਾ, ਇਹ ਵੀ ਬਹੁਤ ਹੈ। ਦੇਖ, ਗਰੀਨਰੀ ਤਾਂ ਬਹੁਤ ਸੀ, ਪਰ ਇੱਕ ਗੱਲ ਗਰੀਨਰੀ ਸਾਡੀ ਸੀ ਇੱਧਰ, ਕਿਉਂਕਿ ਬਾਕੀ ਦੇ ਇੱਧਰਲੇ ਲੋਕ ਇਹ ਜ਼ਿਲ੍ਹੇ ਨੂੰ ਬਖਸ਼ਿਆ, ਸਾਡਾ ਜ਼ਿਲ੍ਹਾ ਤਾਂ ਵੈਸੇ ਲੁਧਿਆਣਾ ਹੈ, ਪਰ ਅਸੀਂ ਹੁਣ ਬੈ ਰਹਿੰਦੇ ਬਹੁਤ ਚਿਰ ਦੇ ਆ, ਪਰ ਇਹ ਜ਼ਿਲ੍ਹੇ ਨੂੰ ਬਖਸ਼ਿਆ ਵੀ ਇਹ ਦਰਖਤ ਨੂੰ ਰੱਖ ਕੇ ਘੱਟ ਖੁਸ਼ ਆ, ਕਿਉਂਕਿ ਇਹਨਾਂ ਨੂੰ ਦਰਖਤ ਵਧੀਆ ਲੱਗਦੇ, ਕਹਿ ਦਿੰਦੇ ਗੰਦ ਪਾਉਂਦੇ ਆ। ਹੈਂ, ਭੱਜ ਜਾਂਦੀ ਆ ਮੁੜ ਮੁੜ ਬਾਹਰ। ਕਿੱਥੇ ਗਿਆ ਸੀ? ਹੈਂ, ਬਾਹਰ ਗਿਆ ਸੀ? ਗੰਦੂ ਬੱਚਾ, ਚੱਲ। ਗੇੜੇ ਸਾਰਾ ਦਿਨ ਬਾਹਰ ਹੋਵੇ, ਇਹਨੂੰ ਗੇੜੇ ਕੱਢਣ ਨੂੰ, ਹਨਾ। ਤੇਰੇ ਛਿੱਤਰ ਬਹੁਤ ਪੈਣਗੇ, ਤੂੰ ਬਾਹਰ ਤੁਰਿਆ ਫਿਰਦਾ ਰਹਿੰਦਾ, ਸਮਝਿਆ? ਗਰੀਨਰੀ ਦੇਖੋ ਸਾਡੀ ਗਲੀ 'ਚ ਕੀ ਹੈ, ਜਿਹੜੇ ਮਾੜੇ ਮੋਟੇ ਲਾਏ ਸੀ ਉਹ ਵੀ ਵੱਢ ਤੇ ਲੋਕਾਂ ਨੇ। ਆਹ ਬਸ ਮਾੜਾ ਜਿਹਾ ਆਹ ਸੁੱਕ ਗਿਆ ਸੀ, ਫੁੱਟ ਗਿਆ। ਹੁਣ ਆਹ ਜਿਹੀਆਂ ਚਾਦਰਾਂ ਪਾਉਂਦੇ ਆ, ਦਰਖਤ ਨਹੀਂ ਲਾਉਂਦੇ। ਉੱਧਰ ਦੇਖ ਲਓ।
ਤੁਸੀਂ ਆਹ ਦੇਖੋ, ਦਿਮਾਗ ਖਰਾਬ। ਤੁਸੀਂ ਆਪ ਹੀ ਦੱਸੋ ਵੀ ਜਾਮਨ ਜਿਹੜੀ ਹੁੰਦੀ ਆ, ਫਰੂਟ ਵਾਲਾ ਦਰਖਤ ਹੈ, ਉਹ ਕੋਈ ਹੁਣ ਦਾ ਛਾਂਗਣਾ? ਆਹ ਦੇਖੋ, ਹੁਣ ਕੀ ਹੈ, 10 ਸਾਲਾਂ 'ਚ ਜਾ ਕੇ ਭਲਾ ਮਾੜੀ ਮੋਟੀ ਹੋਏ, ਅੱਵਲ ਤਾਂ ਹੁੰਦੀ ਨਹੀਂ। ਕੁਦਰਤ ਨਾਲ ਖਿਲਵਾੜ, ਕੁਦਰਤ ਨਾਲ ਖਿਲਵਾੜ ਕਰੂਗਾ, ਉਹ ਫਿਰ ਉਹੋ ਜਿਹੀ ਛਾਂ ਲਊਗਾ। ਕੁਦਰਤ ਕੋਈ ਵੀ ਆ। ਸਾਡੇ ਗਲੀ 'ਚ ਨਾ ਵਿਚਾਰਾ ਕੁੱਤਾ ਆ ਗਿਆ, ਉਹ ਹੈਗਾ ਅੰਨ੍ਹਾ, ਠੀਕ ਹੈ। ਉਹ ਅੰਨ੍ਹਾ ਸੀ, ਉਹ ਮੈਨੂੰ ਲੱਗਦਾ ਨਾ ਭੁੱਖਾ ਤਿਹਾ ਤੇ ਪਾਣੀ ਪੂਣੀ ਵੱਲੋਂ ਉਹ ਡਿੱਕ ਡੋਲੇ ਖਾਈ ਜਾਂਦਾ ਵੀ ਉਹ ਬਾਹਲਾ ਵੀਕ ਹੋਇਆ ਪਿਆ ਸੀ। ਉਹਨੂੰ ਆਏਂ ਨਹੀਂ ਪਾਣੀ ਪਿਆ ਦੀ, ਉਹਦੇ ਪਾਣੀ ਉੱਤੇ ਪਾ ਪਾ ਕੇ ਉਹਨੂੰ ਭਜਾਉਣ ਲੱਗ ਗਏ ਸਾਰੇ ਗਲੀ ਵਾਲੇ। ਏਡੇ ਦੁਸ਼ਟ ਹੈ ਨਾ, ਮੇਰੇ ਮੂੰਹ ਸੁਣਦੇ ਆ ਵੀ ਉਹਨੂੰ ਪਾਣੀ ਪਿਆ ਦਿਓ ਤੁਸੀਂ, ਉਹ ਬੈਠਾ, ਉਹਦੇ ਮੂਹਰੇ ਪਾਣੀ ਧਰ ਦਿਓ, ਹੈ ਨਾ, ਪਾਣੀ ਪੀ ਲੂਗਾ, ਮਾੜਾ ਮੋਟਾ ਦੁੱਧ ਪਾ ਦਿਓ ਉਹਨੂੰ, ਹੈ ਨਾ। ਉਹ ਇਹੋ ਜਿਹਾ ਭੱਜਿਆ, ਮੈਂ ਵੀ ਪਾਣੀ ਲੈ ਕੇ ਮਗਰ ਗਈ, ਉਹ ਰੁਕਿਆ ਹੀ ਨਹੀਂ। ਮੈਨੂੰ ਤਾਂ ਪਤਾ ਨਹੀਂ ਪਰਮਾਤਮਾ ਇੰਨਾ ਤਰਸ ਕਾਹਤੋਂ ਮੇਰੇ 'ਚ ਦਿੱਤਾ ਹੋਇਆ। ਹੁਣ ਮੈਨੂੰ ਉਸੇ ਦੀ ਵੀ ਟੈਨਸ਼ਨ ਹੋਈ ਪਈ ਹੈ ਵੀ ਜਾਂ ਤਾਂ ਪਰਮਾਤਮਾ ਉਹਦੀ ਜਾਨ ਕੱਢ ਲਵੇ, ਹੈ ਨਾ, ਜੂਨੀ ਉਹ ਭੁਗਤ ਜੇ। ਨਹੀਂ, ਉਹ ਡਿੱਕ ਡੋਲੇ ਖਾਂਦਾ ਤੁਰਿਆ ਫਿਰਦਾ ਭੁੱਖਾ ਤਿਹਾਇਆ। ਮੈਨੂੰ ਲੱਗਦਾ ਉਹਨੂੰ ਦਿਖਦਾ ਨਹੀਂ ਗਾ, ਉਹ ਰੋਟੀ ਪਾਣੀ ਉਹਨੂੰ ਜੇ ਕੋਈ ਚੀਜ਼ ਖਾਣ ਵਾਲੀ ਉਹਨੂੰ ਦਿਖਦੀ ਨਹੀਂ, ਫਿਰ ਉਹ ਕਿੱਥੋਂ ਖਾਵੇ? ਜਾਂ ਤਾਂ ਕੋਈ ਸਪੈਸ਼ਲ ਪਾਵੇ ਉਹਨੂੰ ਸੱਦ ਕੇ ਵੀ ਤੁਸੀਂ ਉਹਨੂੰ ਪਾਣੀ ਤਾਂ ਆਪੇ ਵਿਚਾਰੇ ਨੂੰ ਪੀ ਲੈਣ ਦਿਓ, ਪਾਣੀ ਪਿਆ ਦਿਓ, ਛਾਵੇਂ ਖੜ੍ਹਾ ਸੀ। ਹੈ ਨਹੀਂ ਲੋਕਾਂ 'ਚ ਤਰਸ, ਤਾਂ ਹੀ ਤਾਂ ਉਹੋ ਜਿਹੇ ਲੋਕ ਪਰਮਾਤਮਾ ਹੋਏ ਵੇ, ਜਿਹੋ ਜਿਹੇ ਲੋਕ ਹੋਏ ਵੇ ਆ। ਮੇਰਾ ਤਾਂ ਇੰਨੀ ਗਰਮੀ ਆ ਪਈ, ਮੈਂ ਤਾਂ ਮਸਾਂ ਮਾੜਾ ਜਿਹਾ ਇੰਨਾ ਵਧੀਆ ਹੋ ਗਿਆ ਸੀ ਆਪਣਾ ਮਨੀ ਪਲਾਂਟ, ਤੇ ਹੁਣ ਇਹ ਵੀ, ਹੁਣ ਮੈਂ ਇੱਥੇ ਰੱਖਿਆ, ਦੇਖਦੀ ਹਾਂ, ਵਿੱਚੋਂ ਖਰਾਬ ਖਰਾਬ ਜਿਹਾ ਕੱਢਤਾ। ਆ ਦੇਖੋ, ਟੈਨਸ਼ਨ ਜਿਹੀ ਹੋ ਗਈ ਕਿਤੇ ਸਾਰੇ ਹੀ ਨਾ ਸੁੱਕ ਜਾਣ। ਆਹ ਮਸਾਂ ਪਾਲੀ ਆ, ਉਹ ਵੀ ਲੱਗਦਾ ਸੁੱਕ ਜੇ ਚੱਲਿਆ। ਚਲੋ ਦੇਖਦੇ ਹਾਂ ਫਿਰ ਕੀ ਹੁੰਦਾ। ਚਲੋ ਜੀ, ਹੁਣ ਬਣਾਉਂਦੇ ਹਾਂ ਰੋਟੀ, ਤੇ ਰੋਟੀ ਬਣਾਉਂਦੇ ਹਾਂ ਪਹਿਲਾਂ। ਟਾਈਮ ਹੋ ਗਿਆ 8 ਵੱਜ ਗਏ। ਜਿਮੂ ਗਿਆ ਹੋਇਆ ਘੁੰਮਣੀ ਕਰਨ। ਜਿਮੂ ਨਾ ਮੈਂ ਅੰਦਰ ਬੈਠੀ ਨੇ ਆਵਾਜ਼ ਦਿੱਤੀ, ਦੇਖ ਲਓ, ਜਿਮੂ ਨੂੰ ਬਾਹਰ ਸੁਣ ਗਈ। ਜਿਮੂ ਬਾਹਰ ਨਾ ਸੁਸੂ ਕਰਨ ਲੱਗਣਾ ਉੱਥੇ ਕੱਚੀ ਜਗ੍ਹਾ ਤੇ, ਤੇ ਮੈਂ ਮਾੜਾ ਜਿਹਾ ਮੈਂ ਦੇ ਤਾ ਆਵਾਜ਼, ਮੈਂ ਕਿਹਾ, "ਜਿਮੂ ਕੀ ਕਰ ਲਾ, ਠਹਿਰ ਜਾ।" ਉਹਦੀ ਹਟ ਗਈ ਨਾਲ ਦੀ ਨਾਲ। ਵੀ ਇੰਨੀ ਸਮਝਦਾਰ ਹੈ ਵਿਚਾਰਾ, ਆਵਾਜ਼ ਇੰਨੀ ਤੇਜ਼ ਆ ਵੀ ਸੁਣ ਗਈ ਉਹਨੂੰ ਮੇਰੀ। ਚਲੋ ਜੀ, ਵੀਡੀਓ ਵਧੀਆ ਲੱਗੀ, ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ ਦੱਬ ਕੇ। ਅੱਛਾ, ਇੱਕ ਤੁਹਾਨੂੰ ਹੋਰ ਗੱਲ ਕਹਿਣੀ ਸੀ, ਗੂੰਦ ਕਤੀਰਾ ਵੀ ਪੀਆ ਕਰੋ ਸ਼ਿਕੰਜਵੀ ਦੇ ਵਿੱਚ ਨਾ। ਮੈਂ ਹਰ ਰੋਜ਼ ਅਸੀਂ ਦੋ ਦੋ ਵਾਰੀ ਭਿਉਂ ਕੇ ਰੱਖਦੇ ਹਾਂ। ਇਹ ਬਹੁਤ ਠੰਡੀ ਚੀਜ਼ ਹੈ, ਇਹ ਜ਼ਰੂਰੀ ਹੈ। ਜਿਵੇਂ ਹੁਣ ਮੈਂ ਯੋਗਾ ਤੋਂ ਆਉਂਦੀ ਹਾਂ, ਉਦੋਂ ਗੂੰਦ ਕਤੀਰਾ ਦੀ ਸ਼ਿਕੰਜਵੀ ਬਣਾ ਲੈਂਦੀ ਹਾਂ, ਪਾ ਕੇ ਗੂੰਦ ਕਤੀਰਾ ਦਾ ਨਿੰਬੂ, ਹੈ ਨਾ। ਤੇ ਹੁਣ ਉਸ ਤੋਂ ਬਾਅਦ ਫਿਰ ਮੈਂ ਜਿਵੇਂ ਹੁਣ ਰਾਤ ਨੂੰ ਦੁੱਧ ਬਣਾਵਾਂਗੇ, ਉਹਦੇ 'ਚ ਗੂੰਦ ਕਤੀਰਾ ਪਾਉਣੀ ਆ।
ਗੂੰਦ ਕਤੀਰਾ ਬਹੁਤ ਵਧੀਆ ਚੀਜ਼ ਹੈ। ਅੱਗੇ ਲੋਕ ਵਰਤਦੇ ਸੀ, ਆਪਾਂ ਹੁਣ ਦੇਸੀ ਚੀਜ਼ਾਂ ਵਰਤਦੇ ਨਹੀਂ। ਆਪਾਂ ਤਾਂ ਹੀ ਤਾਂ ਆਪਾਂ ਨੂੰ ਪ੍ਰੋਬਲਮ ਵਧੀਆਂ ਪਈਆਂ, ਆਪਾਂ ਅੰਗਰੇਜ਼ੀਆਂ ਨੂੰ ਭੱਜਦੇ। ਮੰਨ ਲਿਆ ਆਪਾਂ ਬੀਕਾਸੂਲ ਦੇ ਕੈਪਸੂਲ ਖਾ ਲਓ ਵੀ ਠੰਡੇ ਆ। ਜਿਹੜੀਆਂ ਦੇਸੀ ਚੀਜ਼ਾਂ ਇਹ ਖਾਓ ਨਾ, ਇਹ ਵੀ ਠੰਡੀਆਂ ਹੀ ਆ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ, ਲਾਈਕ ਦੱਬ ਕੇ ਕਰ ਦਿਓ ਜੀ।